ਵੈਰੀ ਵੈਰੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਹੋ ਗਿਆ ਨੈਕਸਟ ਡੇ ਤੇ ਆਪਾਂ ਨਹਾ ਧੋ ਕੇ ਹੋ ਗਏ ਰੈਡੀ। ਰੈਡੀ ਹੋ ਕੇ ਨੀਚੇ ਬ੍ਰੇਕਫਾਸਟ ਵੀ ਕਰਿਆ, ਕਿਉਂਕਿ ਜਿਹੜੇ ਇਹ ਸਾਰਾ ਸਾਰਾਗੜ੍ਹੀ ਸਰਾਈ ਵਿੱਚ ਅਸੀਂ ਰਹਿੰਦੇ, ਨੀਚੇ ਇਹਦੇ ਰੈਸਟੋਰੈਂਟ ਬਣਿਆ ਹੋਇਆ ਸੀ, ਉੱਥੇ ਬ੍ਰੇਕਫਾਸਟ ਵੀ ਕਰ ਲਿਆ। ਬਾਹਰ ਜਾਣ ਦੀ ਲੋੜ ਵੀ ਨਹੀਂ ਰਹੀ ਹੈਗੀ, ਹਨਾ। ਤੇ ਹੁਣ ਅਸੀਂ ਚੱਲਦੇ ਹਾਂ ਇੱਥੋਂ Sadapind ਦੇਖਣ, ਜਿਹੜਾ Sadapind ਬਣਿਆ ਹੋਇਆ ਅੰਮ੍ਰਿਤਸਰ ਵਿੱਚ, ਜਿਹਦੇ ਵਿੱਚ ਆਪਣਾ Punjabiculture, ਪੰਜਾਬੀ ਵਿਰਸਾ ਦਿਖਾਉਂਦੇ ਨੇ। ਆਪਾਂ ਅੱਜ ਉਹ ਦੇਖਾਂਗੇ, ਉਹਦੇ ਵੱਲ ਚੱਲਦੇ ਹਾਂ। ਟਾਈਮ ਹੋ ਰਿਹਾ ਮੈਨੂੰ ਲੱਗਦਾ ਦਸ ਸਾਢੇ ਦਸ ਦੇ ਟਾਈਮ ਹੋ ਰਿਹਾ, ਕਿਉਂਕਿ ਉਹਦੀ ਵੀ ਓਪਨਿੰਗ ਸਾਢੇ ਦਸ ਗਿਆਰਾਂ ਵਜੇ ਹੁੰਦੀ ਹੈ, ਉਦੋਂ ਹੀ ਖੁੱਲੂਗਾ, ਫਿਰ ਆਪਾਂ ਜਾ ਕੇ ਦੇਖਾਂਗੇ ਉਹ। ਹੁਣ ਅਸੀਂ ਇੱਥੋਂ ਪਾਰਕਿੰਗ ਚੱਲਾਂਗੇ, ਪਾਰਕਿੰਗ 'ਚ ਚੱਕਾਂਗੇ ਆਪਣੀ ਕਾਰ ਤੇ ਸਮਾਨ ਸਾਡਾ ਇੱਥੇ ਪਿਆ ਰਹੂਗਾ ਕੁਛ। ਫਿਰ ਅਸੀਂ ਸ਼ਾਮ ਨੂੰ ਇੱਥੇ ਹੀ ਆਵਾਂਗੇ ਦੇਖ ਕੇ। ਸ਼ਾਮ ਨੂੰ ਫਿਰ ਇੱਕ ਵਾਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਵਾਂਗੇ, ਆ ਕੇ ਪਹਿਲਾਂ ਦੇਖ ਕੇ ਆਉਂਦੇ Sadapind, ਉਸ ਤੋਂ ਬਾਅਦ ਫਿਰ ਆ ਕੇ ਰੈਸਟ ਕਰਕੇ ਦੇਖਾਂਗੇ ਕੀ ਟਾਈਮ ਤੇ ਵਾਪਸ ਆਉਂਦੇ ਹਾਂ, ਕਿਵੇਂ ਦੀ ਹਾਲਾਤ ਆ, ਥੱਕਦੇ ਆ ਕਿਵੇਂ ਹੁੰਦੇ ਆ। ਫਿਰ ਕੋਸ਼ਿਸ਼ ਕਰਾਂਗੇ ਕਿ ਜਾ ਕੇ ਇੱਕ ਵਾਰ ਦਰਬਾਰ ਸਾਹਿਬ ਫਿਰ ਮੱਥਾ ਟੇਕ ਆਈਏ। ਬ੍ਰੇਕਫਾਸਟ ਸਾਰਿਆਂ ਨੇ ਕਰ ਲਿਆ, ਕੁਛ ਤਾਂ ਲੇਟ ਉੱਠੇ ਥੋੜ੍ਹਾ ਜਿਹਾ, ਰਾਤ ਵੀ ਲੇਟ ਸੁੱਤੇ ਸੀ, ਲੇਟ ਉੱਠੇ। ਹੁਣ ਬ੍ਰੇਕਫਾਸਟ ਕਰਕੇ ਹੁਣ ਆਪਾਂ ਹੋ ਗਏ ਰੈਡੀ, ਨਹਾ ਧੋ ਕੇ ਚੱਲਦੇ ਹਾਂ। ਰੈਡੀ ਹੋ?
ਯੈਸ।
ਚੱਲੀਏ? ਉਧਰ ਤਿਆਰ ਨੇ?
ਹਾਂ, ਮੈਂ ਪੰਜ ਮਿੰਟ ਲਾਉਣਗੇ ਉਹਨਾਂ ਨੂੰ।
ਉਹ ਤਾਂ ਆਪਣੇ ਨਾਲ ਲੇਟ ਹੁੰਦੇ ਨੇ, ਆਪਾਂ ਪਹਿਲਾਂ ਤਿਆਰ ਹੋ ਜਾਂਦੇ ਹਾਂ।
ਆਪਾਂ ਚੱਕਣਾ ਕੀ ਇੱਥੋਂ?
ਆਪਾਂ ਇੱਕ ਲਿਫਾਫਾ ਚੱਕਣਾ ਜਿਹਦੇ ਵਿੱਚ ਖਾਣ ਪੀਣ ਦਾ ਸਮਾਨ ਆ ਬਸ, ਹੋਰ ਕੁਛ ਨਹੀਂ ਚੱਕਣਾ ਹੈਗਾ।
ਚਲੋ।
ਤੇ ਲੋ ਜੀ, ਆਪਾਂ ਪਹੁੰਚ ਗਏ Sadapind, ਜਿੱਥੇ ਬਣਿਆ ਹੋਇਆ ਅੰਮ੍ਰਿਤਸਰ ਵਿੱਚ। ਬਹੁਤ ਜ਼ਿਆਦਾ ਦੂਰ ਨਹੀਂ ਹੈਗਾ, ਹੈਗਾ ਸ਼ਹਿਰ ਤੋਂ ਥੋੜ੍ਹਾ ਬਾਹਰ ਹੀ ਹੈ, ਬਹੁਤ ਜ਼ਿਆਦਾ ਦੂਰ ਨਹੀਂ ਹੈਗਾ, ਪਰ ਅਸੀਂ ਆ ਗਏ, ਇੱਥੇ ਪਹੁੰਚ ਗਏ। ਲੈਂਦੇ ਹਾਂ ਅੰਦਰ ਜਾ ਕੇ ਟਿਕਟਸ। ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ। ਜਿੰਨਾ ਟਿਕਟ ਦਾ ਪ੍ਰਾਈਸ ਹੈ, ਪਹਿਲਾਂ ਪਹਿਲਾਂ ਲੱਗਦਾ ਵੀ ਟਿਕਟ ਦਾ ਪ੍ਰਾਈਸ ਬਹੁਤ ਜ਼ਿਆਦਾ, ਪਰ ਜਦੋਂ ਆਪਾਂ ਅੰਦਰ ਜਾਂਦੇ ਹਾਂ, ਸਾਰਾ ਕੁਛ ਦੇਖਦੇ ਹਾਂ, ਫਿਰ ਆਪਾਂ ਨੂੰ ਵਰਥ ਲੱਗਦੇ ਟਿਕਟ ਵੀ ਠੀਕ ਹੈ ਪ੍ਰਾਈਸ ਟਿਕਟ ਦਾ, ਕਿਉਂਕਿ ਪਹਿਲਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਹੈ ਨਾ। ਫਿਰ ਸਾਰਾ ਆਪਣਾ ਇਹਦੇ ਵਿੱਚ ਪੰਜਾਬੀ ਵਿਰਸਾ, Punjabiculture, ਸੱਭਿਆਚਾਰ ਆਪਾਂ ਨੂੰ ਦੇਖਣ ਨੂੰ ਮਿਲਦਾ, ਜੋ ਪੁਰਾਣੇ ਜ਼ਮਾਨੇ ਵਿੱਚ ਸਭ ਚੀਜ਼ਾਂ ਸੀ। ਉਦੋਂ ਰੇਡੀਓ ਦਾ ਜ਼ਮਾਨਾ ਸੀ, ਕਿਹੋ ਜਿਹਾ ਟੀ ਵੀ ਹੁੰਦਾ ਸੀ ਹੈ ਨਾ, ਕਿਹੋ ਜਿਹੇ ਮੰਜੇ ਹੁੰਦੇ ਸੀਗੇ, ਕਿਵੇਂ ਚੁੱਲ੍ਹਿਆਂ 'ਤੇ ਖਾਣੇ ਬਣਦੇ ਸੀ, ਕੀ ਖਾਣੇ ਬਣੇ ਸੀ ਉਸ ਟਾਈਮ ਦੇ, ਉਹ ਸਭ ਕੁਛ ਆਪਾਂ ਨੂੰ ਇਹਦੇ ਵਿੱਚ ਦਿਖਾਇਆ ਗਿਆ। ਜਾਦੂਗਰ, ਜਾਦੂਗਰ, ਜਾਦੂਗਰ ਬੈਠ ਕੇ ਸਾਰੇ ਤਮਾਸ਼ਾ ਦੇਖਣ। ਹਾਂਜੀ।
ये जादू की बांसुरी है, देखो दो रंग बदलेगी और पहला कलर देखो, मिट्टी का कलर चेंज हो जाएगा। ऐसे हाथ लगा।
ਆ ਦੇਖੋ, ਜਿਵੇਂ ਆ ਬਹੁਤ ਵੱਡਾ ਮੰਜਾ ਬਣਿਆ ਹੋਇਆ। ਬਾਹਰ ਜੋ ਆਪਾਂ ਐਂਟਰ ਕਰਦੇ ਹਾਂ, ਲਿਖਿਆ ਵੀ ਹੋਇਆ ਕਿ ਸਭ ਤੋਂ ਵੱਡਾ ਕੋਟ ਹੈ, ਹੈ ਨਾ, ਯਾਨੀ ਕਿ ਸਭ ਤੋਂ ਵੱਡਾ ਮੰਜਾ ਇੱਥੇ ਹੈ। ਤਾਂ ਆਪਾਂ ਐਂਟਰ ਹੋ ਗਏ ਅੰਦਰ। ਸਾਰਾ ਪਿੰਡ ਵਾਂਗੂ, ਜਿਵੇਂ ਪਹਿਲਾਂ ਪਿੰਡਾਂ ਦਾ ਘਰ ਦੇ ਮਾਹੌਲ ਸੀ ਪਿੰਡਾਂ ਦੇ, ਉਵੇਂ ਬਣਿਆ ਹੋਇਆ, ਉਵੇਂ ਚੁੱਲ੍ਹੇ ਚੌਂਕੇ ਬਣੇ ਹੋਏ ਨੇ। ਚੁ ਚੁੱਲ੍ਹੇ ਚੌਂਕੇ ਦੇ ਉੱਪਰ ਉਸ ਤਰ੍ਹਾਂ ਹੀ ਛੱਤੜੇ ਜਿਹੇ ਪਾਏ ਹੋਏ ਨੇ ਅਤੇ ਬਹੁਤ ਵਧੀਆ ਤਰੀਕੇ ਨਾਲ ਆਪਣਾ Punjabiculture ਇਹਨਾਂ ਨੇ ਰਿਪਰੈਜ਼ੈਂਟ ਕੀਤਾ ਹੋਇਆ ਹੈਗਾ। ਇੱਥੇ ਮਿਲ ਰਹੀ ਸੀ ਲੱਸੀ। ਲੱਸੀ ਬਹੁਤ ਜ਼ਿਆਦਾ ਟੇਸਟੀ ਸੀ, ਬਹੁਤ ਜ਼ਿਆਦਾ ਟੇਸਟੀ ਲੱਸੀ ਸੀ। ਅਸੀਂ ਦੋ ਦੋ ਤਿੰਨ ਤਿੰਨ ਵਾਰ ਪੀਤੀ। ਅੰਦਰ ਆਪਾਂ ਨੂੰ ਖਾਣ ਪੀਣ ਨੂੰ ਵੀ ਮਿਲਦਾ ਅਤੇ ਇੱਕ ਮੀਲ ਵੀ ਆਪਣਾ ਟਿਕਟ ਵਿੱਚ ਇਨਕਲੂਡ ਹੁੰਦਾ, ਚਾਹੇ ਤੁਸੀਂ ਲੰਚ ਕਰ ਲਓ ਜੇ ਲੰਚ ਦਾ ਟਾਈਮ ਆ, ਜੇ ਤੁਸੀਂ ਲੰਚ ਟਾਈਮ ਦੇ ਬਾਅਦ ਵਿੱਚ ਆਉਂਦੇ ਤਾਂ ਤੁਸੀਂ ਡਿਨਰ ਵੀ ਕਰ ਸਕਦੇ ਹੋ। ਹੈਂ, ਪ੍ਰਾਹੁਣੇ ਅੰਦਰ ਆਈ ਬੈਠੇ, ਮੈਨੂੰ ਪਤਾ ਹੀ ਨਹੀਂ ਆ।
ਨੂਰ, ਪਹਿਲਾਂ ਤਾਂ ਕਾਂਸਾਂ ਹੁੰਦੀਆਂ ਸੀ, ਆ ਦੇਖ, ਆਹ ਸ਼ੋਕੇਸ ਨਹੀਂ ਹੁੰਦੇ ਸੀ, ਕਾਂਸਾਂ ਨੇ, ਕਾਂਸਾ ਕਹਿੰਦੇ ਹੁੰਦੇ ਸੀ ਇਹਨੂੰ।
ਕਾਂਸਾ।
ਤੇ ਉਹ ਰੇਡੀਓ ਪਿਆ।
ਕੰਸ ਕੰਸਾ।
ਹੁਣ ਜਿਵੇਂ ਹੁਣ ਸ਼ੋਕੇਸ ਮਾਡਰਨ ਵੁੱਡ ਵਰਕ ਕਰਨ ਲੱਗੇ ਕੁਛ ਰੱਖਣ ਨੂੰ ਡੈਕੋਰ ਪੀਸਿਸ।
ਉਹ ਕੀ ਪਿਆ?
ਆ ਰੇਡੀਓ ਆ, ਹੈ ਨਾ ਜੀ? ਰੇਡੀਓ ਨਾ।
ਹਾਂ,
ਚੱਲਦਾ ਆ।
ਪਤੀਲੇ ਪਏ ਆ, ਦੇਖ ਪਤੀਲੇ ਪਏ।
ਦੇਖੋ ਕਿੰਨੇ ਚੈਨਲ ਸੀ ਉਦੋਂ ਦਿਖਦਾ, ਫਰਾਂਸ, ਯੂ ਐਸ ਏ, ਕੈਨੇਡਾ।
ਹੁਣ ਨੂਰ ਤਾਂ ਵਿੱਚ ਹੀ ਆਊਗੀ।
ਟਰੰਕ ਪਿਆ।
ਤੇ ਅੰਦਰ ਆਪਾਂ ਨੂੰ ਕੁਛ ਨਾ ਕੁਛ ਖਾਣ ਨੂੰ ਵੀ ਮਿਲ ਜਾਂਦਾ, ਆਪਾਂ ਨੂੰ ਭੁੱਖ ਨਹੀਂ ਮਹਿਸੂਸ ਹੁੰਦੀ। ਬਹੁਤ ਵੱਡੀ ਜਗ੍ਹਾ ਵਿੱਚ ਇਹ ਬਣਿਆ ਹੋਇਆ। ਇੱਥੇ ਲੇਡੀਜ਼ ਬਣਾ ਰਹੀਆਂ ਸੀ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ, ਬਹੁਤ ਹੀ ਜ਼ਿਆਦਾ ਟੇਸਟੀ ਸੀ। ਵਿੱਚ ਘਿਓ ਪਾ ਕੇ ਦੇ ਰਹੇ ਸੀ ਇਸ ਤਰੀਕੇ ਨਾਲ, ਬਹੁਤ ਜ਼ਿਆਦਾ ਟੇਸਟੀ ਸੀਗਾ। ਪਹਿਲਾਂ ਤਾਂ ਕਹਿੰਦੇ ਨਹੀਂ ਖਾਣਾ, ਨਹੀਂ ਖਾਣਾ ਸਾਗ, ਫਿਰ ਜੋ ਇੱਕ ਨੇ ਖਾਧਾ, ਫਿਰ ਕਿਹਾ ਬਹੁਤ ਟੇਸਟੀ, ਫਿਰ ਸਾਰਿਆਂ ਨੇ ਇੱਕ ਇੱਕ ਰੋਟੀ ਜ਼ਰੂਰ ਟੇਸਟ ਕੀਤੀ, ਬਹੁਤ ਜ਼ਿਆਦਾ ਟੇਸਟੀ ਸੀ। ਇੱਧਰ ਆਪਾਂ ਨੂੰ ਬਾਬਾ ਜੀ ਦਿਖਾ ਰਹੇ ਨੇ, ਜਿਵੇਂ ਪਹਿਲਾਂ ਵਾਲੇ ਓਲਡ ਕਲਚਰ ਵਿੱਚ ਆਪਾਂ ਨੂੰ ਫਿਲਮਾਂ ਜਿਹੀਆਂ ਦਿਖਾਉਂਦੇ ਹੁੰਦੇ ਸੀ, ਪਿਕਚਰਸ ਦਿਖਾਉਂਦੇ ਹੁੰਦੇ ਸੀਗੇ, ਹੈ ਨਾ, ਉਸ ਉਸ ਤਰੀਕੇ ਨਾਲ ਇਹ ਪਿਕਚਰਸ ਦੇ ਨਾਲ ਨਾਲ ਇੱਕ ਮੂਵੀ ਬਣੀ ਹੋਈ ਹੈ, ਲਾਈਕ ਪਿਕਚਰਸ ਦੀ ਕੰਟੀਨਿਊ ਕਰਕੇ ਮੂਵੀ ਹੈ ਜੋ ਵੀ। ਚਲੋ ਮੇਰੇ ਤੋਂ ਕੁਛ ਗਲਤੀ ਵੀ ਹੋ ਗਈ, ਸੋਰੀ। ਤਾਂ ਉਸ ਤਰੀਕੇ ਨਾਲ ਦਿਖਾ ਰਹੇ ਸੀਗੇ ਇਹ, ਯਾਨੀ ਕਿ ਹੁਣ ਦੇ ਬੱਚਿਆਂ ਨੂੰ, ਜਿਵੇਂ ਹੁਣ ਦੀ ਪੀੜ੍ਹੀ ਨੂੰ ਪਹਿਲਾਂ ਵਾਲੇ ਜ਼ਮਾਨੇ ਬਾਰੇ ਵੀ ਨਹੀਂ ਪਤਾ, ਉਹ ਚੀਜ਼ਾਂ ਦਾ ਨਹੀਂ ਪਤਾ, ਹੈ ਨਾ, ਜਿਹਦੇ ਵਿੱਚ ਆਪਣੇ ਪੇਰੈਂਟਸ ਗੁਜ਼ਰ ਕੇ ਆਏ ਨੇ, ਉਹਨਾਂ ਨੇ ਜੋ ਹੰਢਾਇਆ ਸਮਾਂ, ਉਹ ਸਾਰਾ ਕਲਚਰ, ਉਹ ਓਲਡ ਟਾਈਮ ਸਾਰਾ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦਾ। ਉਹ ਸਭ ਚੀਜ਼ਾਂ, ਉਹੋ ਜਿਹੇ ਘਰ, ਕਿਸ ਤਰ੍ਹਾਂ ਦੇ ਘਰ ਸੀਗੇ, ਕਿਸ ਤਰ੍ਹਾਂ ਦਾ ਰਹਿਣ ਸਹਿਣ ਸੀ, ਹੈ ਨਾ, ਉਵੇਂ ਜਿਵੇਂ ਕਿਚਨ, ਭਾਂਡੇ, ਸਭ ਕੁਝ ਦਿਖਾਇਆ ਗਿਆ। ਇਹ ਆ ਗਿਆ ਫੁਲਕਾਰੀ ਹਾਊਸ। ਦੇਖੋ ਉੱਪਰ ਬੋਰਡ ਵੀ ਲੱਗਿਆ, ਸ਼ਗੁਨ ਸ਼ਗਨਾਂ ਦੀ ਫੁਲਕਾਰੀ। ਇੱਥੇ ਫੁਲਕਾਰੀਆਂ ਆਪਾਂ ਖਰੀਦ ਵੀ ਸਕਦੇ ਹਾਂ, ਹੈਂਡ ਵਰਕ ਦੀਆਂ ਫੁਲਕਾਰੀਆਂ ਨੇ ਇਹ, ਲੇਡੀਜ਼ ਆਪ ਤਿਆਰ ਕਰਦੀਆਂ ਨੇ। ਬਹੁਤ ਸੋਹਣੀਆਂ ਫੁਲਕਾਰੀਆਂ ਸੀ ਇੱਥੇ, ਪਰ ਅਸੀਂ ਇੱਥੋਂ ਨਹੀਂ ਖਰੀਦੀ। ਇਹ ਬੀਬੀ ਇੱਥੇ ਖੇਸ ਦੇ ਉੱਪਰ ਕਰ ਰਹੇ ਨੇ ਹੈਂਡ ਵਰਕ ਦੀ ਕੋਈ ਕਢਾਈ ਹੈ, ਮੈਨੂੰ ਨਹੀਂ ਇੰਨਾ ਜ਼ਿਆਦਾ ਪਤਾ। ਅਤੇ ਆ ਗਿਆ ਸਰਦਾਰ ਲਾਭ ਸਿੰਘ ਨੰਬਰਦਾਰ, ਉਹਨਾਂ ਦਾ ਘਰ। ਇੱਦਾਂ ਅਲੱਗ ਅਲੱਗ ਤਰੀਕੇ ਨਾਲ ਇਹ ਬਣੇ ਹੋਏ ਨੇ, ਜਿਵੇਂ ਨੰਬਰਦਾਰ ਦਾ ਘਰ ਹੈ ਤਾਂ ਇਹ ਨੰਬਰਦਾਰ ਵਾਂਗੂ ਹੀ ਰਿਪਰੈਜ਼ੈਂਟ ਕੀਤਾ ਹੋਇਆ, ਜਿਵੇਂ ਉਸ ਟਾਈਮ ਵਿੱਚ ਨੰਬਰਦਾਰਾਂ ਦੇ ਘਰ ਹੁੰਦੇ ਸੀਗੇ। ਅੱਗੇ ਦਰਵਾਜ਼ਾ ਬਣਿਆ ਹੋਏਗਾ, ਫਿਰ ਅੱਗੇ ਜਾ ਕੇ ਵਿਹੜਾ, ਉਸ ਤਰ੍ਹਾਂ ਦੇ ਘਰ ਬਣੇ ਹੋਏ ਨੇ। ਉਵੇਂ ਉਵੇਂ ਵਿੰਡੋਜ਼, ਦਰਵਾਜ਼ੇ ਉਵੇਂ ਡਿਜ਼ਾਇਨ ਕੀਤੇ ਹੋਏ ਨੇ, ਉਹੋ ਜਿਹੇ ਭਾਂਡੇ ਪਏ ਨੇ। ਫਰੀ ਮਹਿੰਦੀ ਵੀ ਇਹ ਲਗਾਉਂਦੇ ਨੇ, ਜੇ ਕਿਸੇ ਨੇ ਮਹਿੰਦੀ ਲਗਾਉਣੀ ਹੈ। ਬੇਬੇ ਜੀ ਪਏ ਨੇ ਮੰਜੇ 'ਤੇ। ਇਹ ਬੇਬੇ ਜੀ ਜਸਟ ਇੱਕ ਮੂਰਤੀ ਨੇ, ਸਟੈਚੂ ਨੇ, ਸੱਚੀ ਮੁੱਚੀ ਦੇ ਨੇ। ਇਹ ਬਾਬਾ ਜੀ ਸੱਚੀ ਮੁੱਚੀ ਇਹ ਬੈਠੇ ਸੀ ਇੱਥੇ ਨੰਬਰਦਾਰ ਨੇ। ਕੂਲਰ ਚੱਲ ਰਹੇ ਸੀ ਜਗ੍ਹਾ ਜਗ੍ਹਾ, ਗਰਮੀ ਮਹਿਸੂਸ ਨਹੀਂ ਹੋ ਰਹੀ ਸੀ। ਹੈਗੀ ਗਰਮੀ ਬਹੁਤ ਸੀ ਬਾਹਰ, ਪਰ ਕੂਲਰ ਜਗ੍ਹਾ ਜਗ੍ਹਾ 'ਤੇ ਲੱਗੇ ਹੋਏ ਸੀ। ਤੁਹਾਨੂੰ ਪਾਣੀ ਵੀ ਪੀਣ ਦਾ ਅਵੇਲੇਬਲ ਆ ਅੰਦਰ, ਤੁਹਾਨੂੰ ਚਿੰਤਾ ਕਰਨ ਦੀ ਲੋੜ ਹੀ ਨਹੀਂ ਕਿ ਅੰਦਰ ਸਾਨੂੰ ਭੁੱਖ ਲੱਗੂ ਕਿ ਪਿਆਸ ਲੱਗੂਗੀ। ਕੁਛ ਨਹੀਂ, ਤੁਸੀਂ ਲੈ ਕੇ ਜਾਣਾ ਖਾਣ ਪੀਣ ਦਾ ਸਮਾਨ, ਨਾ ਤੁਸੀਂ ਪਾਣੀ ਲੈ ਕੇ ਆਉਣਾ, ਸਭ ਕੁਛ ਤੁਹਾਨੂੰ ਅੰਦਰ ਹੀ ਮਿਲੂਗਾ। ਇਹ ਹੈਗਾ ਵਾਲ ਕਲੋਕ, ਜਿਵੇਂ ਪਹਿਲਾਂ ਹੁੰਦੇ ਸੀ ਨਾ, ਉਹਨਾਂ ਦੇ ਜਿਵੇਂ ਜਿਵੇਂ ਵੱਡੇ ਵੱਡੇ ਭਾਂਡੇ ਰੱਖੇ ਹੋਏ ਨੇ। ਆਹ ਟੀ ਵੀ ਰੱਖਿਆ ਹੋਇਆ ਪਹਿਲਾਂ ਵਾਲੇ ਜ਼ਮਾਨੇ ਦਾ।
ਪੱਖਾ ਰੱਖਿਆ ਹੋਇਆ ਇੱਧਰ ਦੇਖੋ ਨਾ। ਇੱਧਰ ਸਾਰਾ ਕੁਛ ਆਪਾਂ ਨੂੰ ਓਲਡ ਕਲਚਰ ਦੇਖਣ ਨੂੰ ਮਿਲਦਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਇੰਨੇ ਟਾਈਮ ਬਾਅਦ ਇਹ ਕਲਚਰ ਨੂੰ ਦੇਖ ਕੇ, ਨਹੀਂ ਹੁਣ ਤਾਂ ਬਿਲਕੁਲ ਹੀ ਖਤਮ ਹੀ ਹੋ ਚੁੱਕਿਆ ਹੈ। ਇੱਧਰ ਦੇਖੋ ਮੱਝ ਬਣਾਈ ਹੋਈ ਹੈ ਅਤੇ ਨੀਚੇ ਬੈਠੀ ਲੇਡੀਜ਼ ਇੱਕ ਧਾਰ ਕੱਢ ਰਹੇ ਨੇ। ਇਹ ਵਿਹੜਾ ਦੇਖੋ, ਵਿਹੜੇ ਵਿੱਚ ਦਰੱਖਤ ਲੱਗੇ ਹੋਏ ਨੇ, ਖੁੱਲ੍ਹੇ ਡੁੱਲੇ ਵਿਹੜੇ ਬਣੇ ਹੋਏ ਨੇ। ਅਤੇ ਇੱਧਰ ਬਣਿਆ ਹੋਇਆ ਚੁੱਲ੍ਹਾ ਚੌਂਕਾ, ਯਾਨੀ ਕਿ ਰਸੋਈ ਬਣੀ ਹੋਈ, ਜਿਵੇਂ ਪਹਿਲਾਂ ਦੀਆਂ ਰਸੋਈਆਂ ਹੁੰਦੀਆਂ ਸੀ, ਕੱਚੀਆਂ ਕੰਧੋਲੀਆਂ ਮਿੱਟੀ ਨਾਲ ਲਿਪੀਆਂ ਹੋਈਆਂ, ਉੱਤੇ ਡਿਜ਼ਾਇਨ ਬਣੇ ਹੋਏ ਨੇ। ਅਤੇ ਉਵੇਂ ਜਿਵੇਂ ਵਿੱਚ ਪਿੱਤਲ ਦੇ ਭਾਂਡੇ ਪਏ ਨੇ ਵੱਡੇ ਵੱਡੇ, ਚੱਕੀ ਵੀ ਲੱਗੀ ਹੋਈ ਹੈ, ਮੰਜਾ ਡਿਆ ਪਿਆ, ਪੱਖਾ ਲੱਗਿਆ ਪਿਆ, ਸਭ ਕੁਛ ਉਵੇਂ ਜਿਵੇਂ ਹੀ ਦੇਖੂਗਾ। ਦੇਖੋ ਪੁਰਾਣੇ ਬਕਸੇ, ਪੇਟੀਆਂ, ਵੱਡੇ ਵੱਡੇ ਟੋਕਣੀਆਂ, ਪਤੀਲੇ, ਪਰਾਂਤਾਂ, ਉਸ ਤਰੀਕੇ ਨਾਲ ਸਭ ਕੁਛ ਦੇਖਣ ਨੂੰ ਮਿਲੂ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਲੱਗਦਾ ਉੱਥੇ ਜਾ ਕੇ। ਔਰ ਇਹਨਾਂ ਦੀ ਟਿਕਟ ਦਾ ਪ੍ਰਾਈਸ ਹੈਗਾ ਸੀ ਸਾਢੇ ਅੱਠ ਸੌ ਰੁਪਏ। ਇਹ ਆ ਗਿਆ ਪ੍ਰੀਤਮ ਸਿੰਘ ਜੁਲਾਹੇ ਦਾ ਘਰ। ਟਿਕਟ ਦਾ ਪ੍ਰਾਈਸ ਸੀ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਹਾਨੂੰ ਅੰਦਰ ਨਿੰਬੂ ਪਾਣੀ, ਜਿਵੇਂ ਕਿ ਮੱਕੀ ਦੀਆਂ ਖੀਲਾਂ ਮਿਲਣਗੀਆਂ ਖਾਣ ਨੂੰ, ਪੋਪਕੋਰਨ, ਲੱਸੀ ਮਿਲੂਗੀ, ਬਾਜਰੇ ਦੀ ਖਿਚੜੀ ਮਿਲੂਗੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਮਿਲੂਗਾ। ਇਸ ਤਰ੍ਹਾਂ ਚੀਜ਼ਾਂ ਵਿੱਚ ਖਾਣ ਪੀਣ ਨੂੰ ਮਿਲਦੀਆਂ ਨੇ, ਤੁਹਾਨੂੰ ਭੁੱਖ ਦਾ ਪਤਾ ਹੀ ਨਹੀਂ ਲੱਗਦਾ। ਅਤੇ ਇੱਕ ਮੀਲ ਇਨਕਲੂਡ ਹੁੰਦਾ ਇਹਨਾਂ ਟਿਕਟ ਵਿੱਚ, ਲੰਚ ਜਾਂ ਡਿਨਰ। ਮੀਲ ਵੀ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ, ਖਾਣਾ ਇੰਨਾ ਜ਼ਿਆਦਾ ਟੇਸਟੀ ਸੀ ਨਾ। ਸਭ ਕੁਛ ਦੇਖ ਕੇ, ਖਾਣਾ ਖਾ ਕੇ ਫਿਰ ਸਾਨੂੰ ਲੱਗਿਆ ਵੀ ਟਿਕਟ ਬਹੁਤ ਮਹਿੰਗੀ ਨਹੀਂ ਹੈਗੀ, ਠੀਕ ਹੈ। ਪਹਿਲਾਂ ਸਾਨੂੰ ਲੱਗ ਰਿਹਾ ਸੀ ਮਹਿੰਗੀ ਹੈ, ਪਰ ਨਹੀਂ, ਮਹਿੰਗੀ ਨਹੀਂ ਹੈਗੀ, ਟਿਕਟ ਠੀਕ ਸੀ। ਜੋ ਆਪਾਂ ਇਹਦੇ ਵਿੱਚ ਦੇਖਿਆ, ਬਹੁਤ ਆਪਣਾ ਐਂਟਰਟੇਨਮੈਂਟ ਹੁੰਦਾ, ਬਹੁਤ ਕੁਛ ਸਿੱਖਣ ਨੂੰ ਮਿਲਦਾ, ਦੇਖਣ ਨੂੰ ਮਿਲਦਾ, ਹੈ ਨਾ। ਅਤੇ ਇੱਧਰ ਜਿਵੇਂ ਜੁਲਾਹੇ ਦਾ ਘਰ ਸੀ, ਜੋ ਜੁਲਾਹੇ ਦਾ ਕਿੱਤਾ ਹੁੰਦਾ ਸੀ ਉਸ ਟਾਈਮ, ਉਹ ਜੁਲਾਹੇ ਨੇ ਰਿਪਰੈਜ਼ੈਂਟ ਕੀਤਾ ਇੱਥੇ। ਜਿਵੇਂ ਉਹ ਤਾਣੀ ਬੁਣਦੇ ਹੁੰਦੇ ਸੀ, ਖੇਸ ਬੁਣਦੇ ਸੀ, ਉਹੀ ਉਹ ਬੁਣ ਰਹੇ ਸੀ ਅਤੇ ਬੁਣ ਕੇ ਦਿਖਾ ਰਹੇ ਸੀ ਵੀ ਇਸ ਤਰ੍ਹਾਂ ਇਹ ਬੁਣ ਬੁਣਿਆ ਜਾਂਦਾ। ਜਿਵੇਂ ਹੁਣ ਚਲੋ ਸਾਨ ਸਾਨੂੰ ਵੀ ਦੇਖਿਆ ਤਾਂ ਹੈਗਾ ਅਸੀਂ ਵੀ, ਪਰ ਅਸੀਂ ਘੱਟ ਦੇਖਿਆ ਚੀਜ਼ਾਂ ਨੂੰ, ਘੱਟ ਦੇਖਿਆ। ਜਿਵੇਂ ਹੁਣ ਕਾ ਅੱਗੇ ਸਾਡੇ ਬੱਚੇ ਨੇ, ਉਹਨਾਂ ਨੂੰ ਇਹ ਚੀਜ਼ਾਂ ਦੀ ਬਿਲਕੁਲ ਵੀ ਨੌਲੇਜ ਨਹੀਂ ਹੈਗੀ, ਹੈ ਨਾ। ਚਲੋ ਪੇਰੈਂਟਸ ਨੂੰ ਤਾਂ ਆਪਣੇ ਨੂੰ ਪਤਾ ਵੀ ਆਹ ਚੀਜ਼ਾਂ ਹੁੰਦੀਆਂ ਨੇ। ਇਹ ਆ ਗਿਆ ਲਾਹੌਰੀ ਪੰਜਾਬੀ ਜੁੱਤੀ। ਇੱਧਰ ਪੰਜਾਬੀ ਜੁੱਤੀਆਂ ਲੱਗੀਆਂ ਹੋਈਆਂ ਨੇ। ਆਪਾਂ ਇਹ ਬਾਏ ਵੀ ਕਰ ਸਕਦੇ, ਜਿਹੜੇ ਆਪਾਂ ਨੂੰ ਪਸੰਦ ਆ, ਆਪਾਂ ਖਰੀਦ ਵੀ ਸਕਦੇ ਹਾਂ ਇਹਨਾਂ ਵਿੱਚੋਂ। ਬਹੁਤ ਸੋਹਣੇ ਸੋਹਣੇ ਡਿਜ਼ਾਇਨ ਸੀ, ਮੇਰਾ ਦਿਲ ਕਰਦਾ ਸੀ ਲੈਣ ਨੂੰ, ਪਰ ਐਕਚੁਅਲੀ ਮੈਂ ਜੁੱਤੀ ਮੇਰੇ ਪੈਰ ਨੂੰ ਬਿਲਕੁਲ ਹੀ ਕੰਫਰਟੇਬਲ ਨਹੀਂ, ਮੇਰੇ ਪੈਰਾਂ ਤਾਂ ਛਾਲੇ ਹੋ ਜਾਂਦੇ, ਮੈਂ ਜੁੱਤੀ ਪਾ ਹੀ ਨਹੀਂ ਸਕਦੀ। ਨਹੀਂ ਮੈਂ ਜ਼ਰੂਰ ਇੱਕ ਜੁੱਤੀ ਲੈਂਦੀ, ਬਹੁਤ ਸੋਹਣੀ ਸੋਹਣੀ ਜੁੱਤੀਆਂ ਸੀਗੀਆਂ। ਅਤੇ ਆਹ ਆ ਗਿਆ ਇੱਕ ਜਿਵੇਂ ਕੋਈ ਪ੍ਰੋਗਰਾਮ ਕਰਨ ਲਈ ਜਾਂ ਇੱਕ ਵਿਆਹ ਕਰਨ ਲਈ ਅੱਗੇ ਖੁੱਲ੍ਹੇ ਡੁੱਲੇ ਵਿਹੜੇ ਹੁੰਦੇ, ਮੰਜੇ ਡਏ ਹੋਏ ਨੇ, ਮਿਊਜ਼ਿਕ ਲੱਗਿਆ ਹੋਇਆ, ਉਸ ਤਰ੍ਹਾਂ ਦਾ ਇਹ। ਆਹ ਦੇਖੋ, ਬਹੁਤ ਜ਼ਿਆਦਾ ਅੰਦਰ ਮੰਜੇ ਡਏ ਹੋਏ ਨੇ, ਮਿਊਜ਼ਿਕ ਲੱਗਿਆ ਹੋਇਆ ਸੀਗਾ। ਜਿਵੇਂ ਕਿਸੇ ਨੇ ਅੱਗੇ ਪ੍ਰੋਗਰਾਮ ਹੁੰਦੇ, ਵਿਹੜਿਆਂ ਵਿੱਚ ਮੰਜੇ ਡਏ ਹੁੰਦੇ, ਮੰਜਿਆਂ ਦੇ ਡਿਜ਼ਾਇਨ ਦੇਖੋ, ਕਲਰ ਦੇਖੋ ਕਿੰਨੇ ਸੋਹਣੇ, ਕਿੰਨਾ ਸੋਹਣਾ ਸਜਾਇਆ ਹੋਇਆ ਸੀਗਾ। ਔਰ ਸਜਾਇਆ ਵੀ ਉਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਨਾਲ ਸੀ ਜੋ ਆਪਾਂ ਹੁਣ ਕਈ ਵਾਰ ਕੂੜਾ ਕਹਿ ਕੇ, ਬੇਕਾਰ ਕਹਿ ਕੇ ਆਪਾਂ ਘਰੋਂ ਕੱਢ ਦਿੰਦੇ ਹਾਂ, ਸੁੱਟ ਦਿੰਦੇ ਹਾਂ। ਬਹੁਤ ਸਾਰੇ ਆਈਡੀਆਜ਼ ਵੀ ਮਿਲਦੇ ਸੀ ਆਪਾਂ ਨੂੰ ਇੱਥੋਂ। ਘਰ ਨੂੰ ਕੁਛ ਜੇ ਆਪਾਂ ਥੋੜ੍ਹੀ ਜਿਹੀ ਮਿਹਨਤ ਕਰਕੇ ਆਪਾਂ ਡੈਕੋਰੇਟ ਕਰਨਾ ਚਾਹੀਏ, ਕੁਛ ਨਾ ਕੁਛ ਆਪਾਂ ਨੂੰ ਆਈਡੀਆਜ਼ ਵੀ ਜ਼ਰੂਰ ਮਿਲਦੇ ਨੇਗੇ।
ਅਸੀਂ ਇੱਥੇ ਫਸਟ ਟਾਈਮ ਗਏ ਸੀ। ਅੰਮ੍ਰਿਤਸਰ ਗਏ ਕਈ ਵਾਰੀ, ਪਰ ਅਸੀਂ ਇੱਥੇ ਨਹੀਂ ਗਏ ਸੀਗੇ। ਅਸੀਂ ਫਸਟ ਟਾਈਮ ਇੱਥੇ ਵਿਜ਼ਿਟ ਕੀਤਾ। ਅਸੀਂ ਸੋਚ ਕੇ ਗਏ ਸੀ ਵੀ ਸਾਡਾ ਪਿੰਡ ਅਸੀਂ ਦੇਖ ਕੇ ਹੀ ਆਉਣਾ। ਬਹੁਤ ਵਧੀਆ ਲੱਗਿਆ ਸਾਨੂੰ। ਬਹੁਤ ਜ਼ਿਆਦਾ ਟੈਲੈਂਟਡ ਲੋਕ ਸੀਗੇ ਇੱਥੇ ਸਾਨੂੰ ਦੇਖਣ ਨੂੰ ਮਿਲੇ। ਲੋਕਾਂ ਵਿੱਚ ਇੰਨਾ ਜ਼ਿਆਦਾ ਟੈਲੈਂਟ ਭਰਿਆ ਹੋਇਆ। ਹਾਲੇ ਮੈਂ ਪੂਰੀ ਵੀਡੀਓ, ਲਾਈਕ ਪੂਰੇ ਸਾਡੇ ਪਿੰਡ ਦੀ ਵੀਡੀਓ ਨਹੀਂ ਸ਼ੂਟ ਕੀਤੀ ਅਤੇ ਕਿਉਂਕਿ ਮੈਂ ਮੈਂ ਖੁਦ ਵੀ ਇੰਜੋਏ ਕਰਨਾ ਸੀ ਨਾ, ਇਕੱਲੀ ਵੀਡੀਓ 'ਤੇ ਨਹੀਂ ਰਹਿਣਾ ਸੀਗਾ। ਫਿਰ ਐਂ ਵੀ ਹੁੰਦਾ ਵੀ ਆਡੀਅੰਸ 'ਚੋਂ ਅੱਸੀ ਨੱਬੇ ਪਰਸੈਂਟ ਆਡੀਅੰਸ ਨੇ ਇਹ ਦੇਖਿਆ ਵੀ ਹੋਇਆ ਹੋਊਗਾ, ਅਤੇ ਉਸ ਕਰਕੇ ਫਿਰ ਅਗਲਾ ਵੀ ਬੋਰ ਹੋ ਜਾਂਦਾ ਵੀ ਇਹਦਾ ਦੇਖਿਆ ਹੋਇਆ, ਕੀ ਦੇਖਣਾ ਇਹਦਾ। ਉਸ ਕਰਕੇ ਮੈਂ ਫਿਰ ਉਸ ਕਰਕੇ ਨਾ ਵੀਡੀਓ ਬਹੁਤ ਜ਼ਿਆਦਾ ਮੈਂ ਰਿਕਾਰਡ ਨਹੀਂ ਕਰੀ, ਨਹੀਂ ਤਾਂ ਰਿਕਾਰਡ ਸਾਰੀ ਵੀਡੀਓ ਕਰਦੀ ਤਿੰਨ ਚਾਰ ਵੀਡੀਓਸ ਬਣ ਜਾਣੀਆਂ ਸੀਗੀਆਂ। ਹਲੇ ਕੁਛ ਕੁਛ ਪਾਰਟਸ ਮੈਂ ਤੁਹਾਨੂੰ ਸਕਿਪ ਕਰਕੇ ਮੈਂ ਦਿਖਾਏ ਨੇਗੇ। ਫ੍ਰੀ 'ਚ ਆਪਾਂ ਅੰਦਰ ਮਹਿੰਦੀ ਲਗਾ ਸਕਦੇ ਹਾਂ। ਲੇਡੀ ਸੰਗੀਤ, ਯਾਨੀ ਜੋ ਪਹਿਲਾਂ ਸੰਗੀਤ ਗੀਤ ਹੁੰਦੇ ਸੀ, ਉਹ ਫੰਕਸ਼ਨ ਹੁੰਦਾ ਸੀਗਾ ਅੰਦਰ, ਢੋਲਕੀ ਵਜਾਉਂਦੇ ਸੀਗੇ, ਇਸ ਤਰ੍ਹਾਂ ਸਭ ਕੁਛ ਸੀਗਾ। ਇਹ ਦੇਖੋ, ਕਠਪੁਤਲੀ ਦਾ ਸ਼ੋਅ ਹੋ ਰਿਹਾ ਹੈਗਾ। ਬਹੁਤ ਜ਼ਿਆਦਾ ਅਸੀਂ ਇੰਜੋਏ ਕੀਤਾ, ਬਹੁਤ ਵਧੀਆ ਟਾਈਮ ਪਾਸ ਕੀਤਾ। ਪਤਾ ਹੀ ਨਹੀਂ ਲੱਗਿਆ ਸਾਡਾ ਟਾਈਮ ਕਦੋਂ ਨਿਕਲ ਗਿਆ ਅੰਦਰ। ਚਾਰ ਪੰਜ ਘੰਟੇ ਸਾਨੂੰ ਲੱਗ ਗਏ ਹੋਣੇ ਆਰਾਮ ਨਾਲ। ਇਹ ਦੇਖੋ, ਇਹ ਸਾਈਕਲ ਵਾਲਾ ਆਪਣਾ ਟੈਲੈਂਟ ਦਿਖਾ ਰਿਹਾ ਸੀਗਾ। ਉਹ ਨਾ ਟੈਲੈਂਟ ਬਹੁਤ ਜ਼ਿਆਦਾ, ਬਹੁਤ ਯੂਨੀਕ ਲੋਕ ਨੇ। ਮੈਂ ਤਾਂ ਇਹ ਸੋਚ ਰਹੀ ਸੀ, Salute ਆ ਇਹੋ ਜਿਹੇ ਲੋਕਾਂ ਨੂੰ ਵੀ ਇੰਨੇ ਜ਼ਿਆਦਾ ਟੈਲੈਂਟਡ ਨੇ, ਇੰਨੇ ਜ਼ਿਆਦਾ ਯੂਨੀਕ ਨੇ, ਇੰਨਾ ਟੈਲੈਂਟ ਇਹਨਾਂ ਵਿੱਚ, ਔਰ ਆਪਣੇ ਪੇਟ ਵਾਸਤੇ ਦੇਖੋ ਇਹ ਸਭ ਕੁਛ ਕਰਦੇ ਨੇ, ਹੈ ਨਾ। ਕਿਹਦਾ ਜੀਅ ਕਰਦਾ ਇੰਨਾ ਕੁਛ ਕਰਨ ਨੂੰ, ਇੰਨਾ ਟਫ। ਔਰ ਇਹ ਆਦਮੀ ਨੇ ਜਿਹੜਾ ਸਾਈਕਲ 'ਤੇ ਆਪਣਾ ਟੈਲੈਂਟ ਦਿਖਾ ਰਿਹਾ, ਲਾਸਟ 'ਤੇ ਇਹਨੇ ਨਾ ਆਪਣੇ ਮੂੰਹ ਵਿੱਚੋਂ ਇੰਨੇ ਸਾਰੇ ਬਲੇਡ ਕੱਢੇ ਨਾ ਇੱਕ ਧਾਗੇ ਵਿੱਚ ਬੰਨੇ ਹੋਏ। ਬਹੁਤ ਜ਼ਿਆਦਾ ਦੇਖਣਾ ਮੁਸ਼ਕਿਲ ਵੀ ਸੀਗਾ ਔਰ ਇਹਨਾਂ ਦੇ ਟੈਲੈਂਟ ਨੂੰ Salute ਵੀ ਆ, ਜਿਹੜਾ ਇੰਨਾ ਹਾਰਡ ਵਰਕ ਕਰਦੇ ਨੇਗੇ। ਸੋ ਤੁਸੀਂ ਵੀ ਕਦੇ ਅੰਮ੍ਰਿਤਸਰ ਗਏ ਜ਼ਰੂਰ, ਜਿਹਨੇ ਨਹੀਂ ਵਿਜ਼ਿਟ ਕੀਤਾ ਇੱਕ ਵਾਰ ਜ਼ਰੂਰ ਕਰਿਓ। ਸਾਢੇ ਅੱਠ ਸੌ ਇਹਦੀ ਪ੍ਰਾਈਸ ਆ ਟਿਕਟ ਦੀ ਇੱਕ ਜਾਣੇ ਦੀ, ਔਰ ਇੱਕ ਮੀਲ ਵਿੱਚ ਇਨਕਲੂਡ ਆ। ਲੰਚ ਕਰ ਲਓ ਚਾਹੇ ਡਿਨਰ ਕਰ ਲਓ। ਲੰਚ ਡਿਨਰ 'ਚ ਤੁਹਾਨੂੰ ਬਹੁਤ ਸਾਰੀ ਵਰਾਇਟੀ, ਬਹੁਤ ਟੇਸਟੀ ਖਾਣਾ ਮਿਲਦਾ ਹੈ। ਅਤੇ ਆਹ ਚੀਜ਼ ਆ ਗਈ ਜਿਹਨੂੰ ਆਪਾਂ ਕਹਿੰਦੇ ਹਾਂ ਮੌਤ ਦਾ ਖੂਹ, ਜੋ ਹਰ ਸਰਕਸ ਮੇਲਿਆਂ ਵਿੱਚ ਹੁੰਦੀ ਆ, ਆਪਾਂ ਦੇਖਦੇ ਹਾਂ, ਹੈ ਨਾ। ਦੇਖੀ ਸੀ ਮੈਂ ਵੀ ਪਹਿਲਾਂ, ਪਰ ਇੱਕ ਦੇਖ ਕੇ ਨਾ ਫਿਰ ਦੁਬਾਰੇ ਫਿਰ ਐਂ ਲੂੰ ਕੰਡੇ ਖੜ੍ਹੇ ਹੋਏ ਨੇ ਵੀ ਇਹ ਕਿਵੇਂ ਕਰਦੇ ਨੇਗੇ, ਕਿਵੇਂ ਕਰਦੇ ਨੇ, ਹੈ ਨਾ। ਬਹੁਤ ਜ਼ਿਆਦਾ ਰਿਸਕ ਵਾਲਾ ਕੰਮ ਹੈ, ਪਰ ਇਹ ਆਪਦੇ ਕਰਦੇ ਨੇ, ਇਹਨਾਂ ਦਾ ਕੰਮ ਹੈ, ਪੇਟ ਲਈ ਇਹ ਕਰਦੇ ਨੇ। ਇਹਨਾਂ ਵਿੱਚ ਟੈਲੈਂਟ ਹੈ, ਯੂਨੀਕ ਨੇ, ਹੈ ਨਾ, ਹਰ ਇੱਕ ਕੋਈ ਨਹੀਂ ਕਰ ਸਕਦਾ। ਹੁਣ ਪਹਿਲਾਂ ਮੋਟਰਸਾਈਕਲ ਚੱਲ ਰਹੇ ਸਾਈਡਸ 'ਤੇ ਅਤੇ ਹੁਣ ਕਾਰ ਵੀ ਚੱਲ ਰਹੀ ਹੈ ਨਾਲ ਨਾਲ। ਬਿਲਕੁਲ ਉੱਪਰ ਤੱਕ ਉਹ ਆ ਜਾਂਦੇ ਸੀਗੇ। ਸਾਨੂੰ ਡਰ ਲੱਗਦਾ ਸੀਗਾ ਦੇਖ ਕੇ, ਦੇਖਣਾ ਔਖਾ ਹੋ ਰਿਹਾ ਸੀਗਾ, ਪਰ ਰੀਅਲੀ Salute ਹੈ ਇਹੋ ਜਿਹੇ ਲੋਕਾਂ ਨੂੰ। ਬਹੁਤ ਬਹੁਤ ਜ਼ਿਆਦਾ ਟੈਲੈਂਟ ਹੈ, ਇੰਨੇ ਟੈਲੈਂਟਡ ਲੋਕ ਵੀ ਹੈਗੇ ਨੇ। ਦੇਖੋ, ਆਪਣੇ ਟੈਲੈਂਟ ਰਾਹੀਂ ਆਪਣੇ ਪੇਟ ਲਈ, ਆਪਣੇ ਪਰਿਵਾਰ ਲਈ ਇਹ ਕਮਾ ਰਹੇ ਨੇ।
ਤੇ ਹੁਣ ਆਪਾਂ ਦੇਖ ਰਹੇ ਹਾਂ ਸਿੰਘਾਂ ਦਾ ਗੱਤਕਾ, ਸਿੰਘ ਖੇਡ ਰਹੇ ਇੱਧਰ ਗੱਤਕਾ। ਹਰ ਇੱਕ ਚੀਜ਼ ਇਹਨਾਂ ਨੇ ਰਿਪਰੈਜ਼ੈਂਟ ਕੀਤੀ ਹੈ ਜੋ ਅੱਜ ਕੱਲ੍ਹ ਇਹ ਚੀਜ਼ਾਂ ਲਾਪਤਾ ਹੋ ਰਹੀਆਂ ਨੇਗੀਆਂ। ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹਰ ਇੱਕ ਚੀਜ਼ ਇਹਨਾਂ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਜ਼ਰੂਰ ਬੱਚਿਆਂ ਨੂੰ ਜ਼ਰੂਰ ਇੱਕ ਵਾਰ ਵਿਜ਼ਿਟ ਕਰਾਉਣਾ ਚਾਹੀਦਾ ਤਾਂ ਕਿ ਇਹ ਪੁਰਾਣੀਆਂ ਚੀਜ਼ਾਂ ਜੋ ਪਹਿਲਾਂ ਵਾਲੇ ਟਾਈਮ ਵਿੱਚ ਸੀ, ਜੋ ਆਪਾਂ ਸਿਰਫ ਬੱਚਿਆਂ ਨੂੰ ਗੱਲਾਂ ਨਾਲ ਆਪਣੀਆਂ ਕਹਾਣੀਆਂ ਵਿੱਚ ਆਪਾਂ ਸੁਣਾਉਂਦੇ ਹਾਂ ਵੀ ਉਸ ਟਾਈਮ ਆਏ ਸੀ, ਪਰ ਇੱਥੇ ਰੀਅਲ ਵਿੱਚ ਦੇਖਣ ਨੂੰ ਮਿਲਦਾ ਹੈ। ਇੱਥੇ ਇੱਕ ਬਾਜੀਗਰ ਦੀ ਬਾਜੀ ਵੀ ਪਈ ਸੀ, ਜਿਵੇਂ ਪਹਿਲਾਂ ਪਿੰਡਾਂ ਵਿੱਚ ਆਉਂਦੇ ਹੁੰਦੇ ਅਨਾਉਂਸਮੈਂਟ ਕਰਦੇ ਵੀ ਬਾਜੀਗਰ ਆਇਆ, ਬਾਜੀ ਪਊਗੀ, ਬਾਜੀ ਪਊਗੀ, ਹੈ ਨਾ, ਉਹ ਵੀ ਦਿਖਾਇਆ ਸੀ, ਪਰ ਮੈਂ ਉਹ ਵੀਡੀਓ 'ਚ ਰਿਕਾਰਡ ਨਹੀਂ ਕੀਤਾ। ਉਹਨਾਂ ਨੇ ਵੀ ਕਾਫੀ ਕੁਛ ਕੀਤਾ ਸੀ, ਮੂੰਹ ਨਾਲ ਬਹੁਤ ਜ਼ਿਆਦਾ ਵੇਟ ਲਿਫਟ ਕੀਤਾ, ਚੱਕਿਆ ਨਾ, ਐਂਡ ਸਰੀਆ ਵਿੰਗਾ ਕੀਤਾ, ਬਹੁਤ ਕੁਛ ਕੀਤਾ ਉਹਨਾਂ ਨੇ ਵੀ। ਰੀਅਲੀ ਦੇਖ ਕੇ ਅੱਛਾ ਵੀ ਲੱਗ ਰਿਹਾ ਸੀ ਔਰ ਐਂ ਵੀ ਹੁੰਦਾ ਸੀ ਵੀ ਕਿੰਨਾ ਜ਼ਿਆਦਾ ਇਹ ਹਾਰਡ ਵਰਕ ਕਰ ਰਹੇ ਨੇ, ਕਿੰਨੇ ਲੋਕ ਇਹ ਯੂਨੀਕ ਨੇ, ਬਹੁਤ ਲਾਈਕ ਅੱਛਾ ਲੱਗ ਰਿਹਾ ਸੀਗਾ, ਇੰਜੋਏ ਵੀ ਕਰ ਰਹੇ ਸੀਗੇ, ਪਰ ਕਿਤੇ ਨਾ ਕਿਤੇ ਐਂ ਵੀ ਆ ਰਿਹਾ ਸੀ ਵੀ ਕਿੰਨਾ ਜ਼ਿਆਦਾ ਆਪਣੀ ਲਾਈਕ ਆਪਣੀ ਜਾਨ ਨਾਲ ਰਿਸਕ ਲੈ ਰਹੇ ਨੇਗੇ ਇਹ ਲੋਕ, ਹੈ ਨਾ, ਸਿਰਫ ਦੂਜਿਆਂ ਨੂੰ ਐਂਟਰਟੇਨਮੈਂਟ ਕਰਨ ਲਈ ਐਂਡ ਆਪਣੇ ਪਰਿਵਾਰ ਲਈ ਰੋਟੀ ਕਮਾਉਣ ਲਈ। ਸੋ ਇਹ ਸਿੰਘਾਂ ਦਾ ਗੱਤਕਾ ਚੱਲ ਰਿਹਾ। ਉਹ ਜਿਹੜਾ ਸਿੰਘ ਆ ਰਿਹਾ ਜਿਹਦੇ ਕੋਲ ਹੱਥ ਵਿੱਚ ਤਲਵਾਰ ਫੜੀ ਹੈ, ਉਹਦੇ ਅੱਖਾਂ 'ਤੇ ਪੱਟੀ ਬੰਨੀ ਹੈ, ਅੱਖਾਂ 'ਤੇ ਨਮਕ ਪਾ ਕੇ ਪੱਟੀ ਬੰਨੀ ਹੋਈ ਹੈ ਅਤੇ ਉਹ ਸਿਰ ਉੱਪਰ ਕੁਛ ਰੱਖਿਆ ਹੋਇਆ, ਹੁਣ ਮੈਨੂੰ ਯਾਦ ਨਹੀਂ ਵੀ ਕੀ ਰੱਖਿਆ ਸੀਗਾ। ਅੱਖਾਂ ਬੰਦ ਕਰਕੇ ਉਹਨੇ ਦੇਖੋ ਚੱਕ ਲਿਆ। ਇਹ ਚੀਜ਼ ਹੁੰਦੀ ਹੈ ਟੈਲੈਂਟ। ਦੇਖਿਆ ਬਹੁਤ ਵਾਰ ਆ, ਪਰ ਵਾਰੀ ਵਾਰੀ ਦੇਖਦੇ ਰਹੀਏ ਫਿਰ ਆਪਾਂ ਨੂੰ ਚੀਜ਼ਾਂ ਯਾਦ ਰਹਿੰਦੀਆਂ ਨੇ, ਆਪਾਂ ਭੁੱਲਦੇ ਨਹੀਂ ਹੈਗੇ। ਅਤੇ ਇਹ ਆ ਗਿਆ ਇੱਕ ਘੁਮਿਆਰ ਦਾ ਘਰ, ਪੋਟਰਸ ਹਾਊਸ। ਅਤੇ ਇੱਥੇ ਬਣਦੇ ਸੀਗੇ ਮਿੱਟੀ ਦੇ ਭਾਂਡੇ। ਇਹ ਕਹਿੰਦੇ ਤੁਸੀਂ ਭਾਂਡੇ ਬਣਾ ਵੀ ਸਕਦੇ ਹੋ, ਬਣਾ ਕੇ ਆਪਣੇ ਘਰੇ ਵੀ ਲੈ ਕੇ ਜਾ ਸਕਦੇ ਹੋ। ਬਹੁਤ ਸਾਰੇ ਇਹਨਾਂ ਕੋਲ ਬਣੇ ਵੀ ਸੀ, ਪਰ ਹੁਣ ਕੌਣ ਲੈ ਕੇ ਆਉਂਦਾ ਘਰੇ, ਹੈ ਨਾ। ਅਗਲਾ ਕਹਿੰਦਾ ਹੁਣ ਤਾਂ ਮਿੱਟੀ, ਆਪਾਂ ਕਹਿੰਦੇ ਘਰੇ ਮਿੱਟੀ ਖਿੰਡਿਆ ਤੀ ਮਿੱਟੀ ਖਿਲ ਗਈ। ਅਤੇ ਬਣਾ ਲਏ ਸੀ ਇੱਕ ਵਾਰ, ਬੱਚਿਆਂ ਨੇ ਟਰਾਈ ਕਰ ਲਏ ਸੀਗੇ। ਔਰ ਸਾਰੇ ਸਾਰੇ ਜਾਣੇ ਭੈਣਾਂ ਹੀ ਪੁੱਛਦੀਆਂ ਨੇ ਵੀ ਦੂਜੀ ਗੁੜੀਆ ਕੌਣ ਆ, ਦੂਜੀ ਗੁੜੀਆ ਕੌਣ ਆ। ਮੇਰੀ ਇੱਕ ਬੇਟੀ ਹੈ, ਨਾਲ ਜਿਹੜੀ ਇੱਕ ਗੁੜੀਆ ਹੋਰ ਹੈ, ਬੇਟੀ ਹੋਰ ਹੈ, ਉਹ ਬੇਟੀ ਦੀ ਫਰੈਂਡ ਆਈ ਹੋਈ ਹੈ ਬਸ। ਉਹ ਤਾਂ ਹੁਣ ਅੰਮ੍ਰਿਤਸਰ ਤੱਕ ਦਾ ਲਾਸਟ ਟ੍ਰਿਪ ਸੀਗਾ। ਅਤੇ ਹੁਣ ਅਸੀਂ ਆ ਗਏ ਸੀਗੇ ਲੰਚ ਕਰਨ। ਇਹ ਬਣਿਆ ਹੋਇਆ ਇੱਕ ਲਾਈਕ ਖਾਣੇ ਵਾਲਾ ਹਾਲ ਬਣਿਆ ਹੋਇਆ ਜਿੱਥੇ ਖਾਣਾ ਖਵਾਉਂਦੇ ਨੇ ਸਭ ਨੂੰ। ਬਹੁਤ ਵੱਡਾ ਹਾਲ ਹੈ, ਬਹੁਤ ਵੱਡਾ ਹਾਲ ਹੈ ਅਤੇ ਲੰਚ ਬਹੁਤ ਜ਼ਿਆਦਾ ਯਮੀ ਸੀ, ਬਹੁਤ ਵਰਾਇਟੀ ਆਫ ਫੂਡ ਸੀ, ਸੈਲਡ, ਐਵਰੀਥਿੰਗ, ਸਵੀਡਿਸ਼ ਸੀ, ਕੇਸਰ ਖੀਰ ਬਹੁਤ ਜ਼ਿਆਦਾ ਟੇਸਟੀ, ਦਹੀਂ ਭੱਲੇ, ਕਈ ਸਬਜ਼ੀਆਂ, ਸੈਲਡ, ਪਾਪੜ, ਐਵਰੀਥਿੰਗ ਤੁਹਾਨੂੰ ਮਿਲੂਗਾ ਇੱਥੇ। ਬਹੁਤ ਜ਼ਿਆਦਾ ਯਮੀ ਫੂਡ ਸੀਗਾ। ਅਤੇ ਉੱਪਰ ਛੱਤ ਦਾ ਡਿਜ਼ਾਇਨ ਦੇਖੋ, ਜੇ ਅਸੀਂ ਖਾਣਾ ਖਾ ਰਹੇ ਸੀ ਨਾ ਹਾਲ 'ਚ, ਉੱਪਰ ਛੱਤ 'ਤੇ ਨਾ ਇਹਨਾਂ ਨੇ ਬਾਲਟੀਆਂ ਲੈ ਕੇ ਪੁਰਾਣੀਆਂ ਜਾਂ ਦੁੱਧ ਵਾਲੀਆਂ, ਜਿਵੇਂ ਦੁੱਧ ਨਹੀਂ ਹੁੰਦੀਆਂ ਆਪਾਂ ਢੋਲੀਆਂ ਦੁੱਧ ਪਾਉਂਦੇ ਸੀ ਪਹਿਲਾਂ, ਜਿਹੜੇ ਦੋਧੀਆਂ ਕੋਲ ਹੁੰਦੀਆਂ ਉਸ ਤਰ੍ਹਾਂ ਦੀਆਂ, ਉਲਟੀਆਂ ਕਰਕੇ ਪੇਂਟ ਕਰਕੇ ਉਹਦੇ ਵਿੱਚ ਬਲਬ ਲਾਈਟਸ ਲਗਾਈਆਂ ਹੋਈਆਂ ਨੇਗੀਆਂ।
ਬਹੁਤ ਸੋਹਣਾ ਡੈਕੋਰੇਟ ਕੀਤਾ ਹੋਇਆ ਸੀਗਾ ਇਹਨਾਂ ਨੇ। ਮੈਂ ਤਾਂ ਇਹਨਾਂ ਦੀ ਡੈਕੋਰੇਸ਼ਨ ਹੀ ਦੇਖਦੀ ਰਹਿ ਗਈ, ਕਲਰਫੁਲ ਜੀ, ਬਹੁਤ ਸੋਹਣੀ, ਓਲਡ ਫੈਸ਼ਨ ਵੀ ਪਰ ਉਹਨੂੰ ਇੱਕ ਨਿਊ ਮਾਡਰਨ ਲੁੱਕ ਦਿੱਤੀ ਹੋਈ ਸੀ। ਟਾਈਮ ਹੋ ਰਿਹਾ ਹੁਣ ਰਾਤ ਦੇ ਸਾਢੇ ਦਸ ਦਾ। ਅਸੀਂ ਹੁਣ ਦਰਬਾਰ ਸਾਹਿਬ ਚੋਂ ਆਏ ਹਾਂ। Sadapind ਵੇਖ ਕੇ ਅਸੀਂ ਚਾਰ ਕੁ ਵਜੇ ਵਾਪਿਸ ਰੂਮ 'ਚ ਆ ਗਏ ਸੀ। ਘੰਟਾ ਕੁ ਰੈਸਟ ਕੀਤਾ, ਫਿਰ ਉਸ ਤੋਂ ਬਾਅਦ ਅਸੀਂ ਫਿਰ ਫਰੈਸ਼ ਜਿਹਾ ਹੋ ਕੇ ਥੋੜ੍ਹਾ ਰੈਸਟ ਕਰਕੇ ਚਾਹ ਪੀ ਕੇ ਦਰਬਾਰ ਸਾਹਿਬ ਚਲੇ ਗਏ। ਦਰਬਾਰ ਸਾਹਿਬ ਮੱਥਾ ਟੇਕਿਆ, ਬੈਠੇ, ਲੰਗਰ ਪਾਣੀ ਛਕਿਆ ਅਤੇ ਹੁਣ ਅਸੀਂ ਸਾਢੇ ਦਸ ਵਜੇ ਆਏ ਹਾਂ ਰੂਮ ਵਿੱਚ, ਸਾਢੇ ਦਸ ਹੋ ਗਏ ਅਤੇ ਕੱਲ੍ਹ ਨੂੰ ਸਵੇਰੇ ਸਾਡੀ ਵਾਪਸੀ ਆ। ਕੱਲ੍ਹ ਨੂੰ ਸਵੇਰੇ ਅਸੀਂ ਚੱਲਾਂਗੇ ਇੱਥੋਂ ਵਾਪਸ। ਦੋ ਦਿਨ ਰਹੇ ਅਸੀਂ, ਅੱਜ ਸੈਕਿੰਡ ਨਾਈਟ ਆ ਸਾਡੀ ਇੱਥੇ। ਕੱਲ੍ਹ ਵੀ ਅਸੀਂ ਦਰਬਾਰ ਸਾਹਿਬ ਮੱਥਾ ਟੇਕਿਆ, ਅੱਜ ਵੀ ਟੇਕਿਆ, ਬਹੁਤ ਵਧੀਆ ਲੱਗਿਆ। ਮੱਥਾ ਟੇਕਣ ਨੂੰ ਕਾਫੀ ਟਾਈਮ ਤਾਂ ਲੱਗਦਾ ਪਰ ਮਨ ਨੂੰ ਸਕੂਨ ਬਹੁਤ ਆਉਂਦਾ, ਬਹੁਤ ਸਕੂਨ ਮਿਲਦਾ ਮੱਥਾ ਟੇਕ ਕੇ, ਉੱਥੇ ਬਹਿ ਕੇ ਹੈ ਨਾ ਮਨ ਨੂੰ ਸ਼ਾਂਤੀ ਜਿਹੀ ਮਿਲ ਜਾਂਦੀ ਵੀ ਆਪਾਂ ਬਹੁਤ ਵਧੀਆ ਅੱਛੀ ਜਗ੍ਹਾ 'ਤੇ ਆ ਗਏ ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ। ਸੋ ਇਹ ਸੀ ਜੀ ਅੱਜ ਦਾ ਮੇਰਾ ਵੀਡੀਓ। ਹੁਣ ਕਰਦੇ ਵੀਡੀਓ the and. Hopes ਤੁਹਾਨੂੰ ਅੱਜ ਵਾਲਾ ਵੀਡੀਓ ਅੱਛਾ ਲੱਗਾ ਹੋਊਗਾ। ਵੀਡੀਓ ਅੱਛਾ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੇਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।